ਜਿੱਥੇ ਆਪਾਂ ਮਾਵਾਂ ਦੀ ਗੱਲ ਕਰੀ ਜਾਂਦੇ ਹਾਂ, ਚਲੋ ਮਾਵਾਂ ਦਾ ਰੋਲ ਹੈ ਹੀ ਹੈ, ਕਿਤੇ ਨਾ ਕਿਤੇ ਜਿਹੜੇ ਆਪਣੇ school ਅੱਜ ਪੰਜਾਬ ਦੇ ਵਿੱਚ ਓਪਨ ਹੋ ਗਏ ਆ, ਹੈ ਨਾ। ਆਪਾਂ ਅੱਜ ਰੌਲਾ ਪਾਇਆ ਕਨਵੈਂਟ school, ਸਾਡੇ ਬੱਚੇ ਅੰਗਰੇਜ਼ੀ ਸਿੱਖਣ, ਅੰਗਰੇਜ਼ੀ school 'ਚ ਪੜ੍ਹਨ। ਕਿਤੇ ਨਾ ਕਿਤੇ ਵੱਡੇ ਪੱਧਰ 'ਤੇ ਜਿਹੜੇ ਕਨਵੈਂਟ school ਆ, ਸਾਨੂੰ ਅੱਜ ਸਾਡੀ punjabi boli ਨੂੰ ਰੋਕਣ ਲਈ ਪੂਰਾ ਜ਼ੋਰ ਲਾ ਰਹੇ ਆ।
ਇਹ ਸਾਡੀ ਬੋਲੀ ਤੇ ਪਹਿਲਾਂ ਤੋਂ ਮਾਰ ਪੈ ਰਹੀ ਸੀ ਤੇ ਹੁਣ ਵੀ ਆ।
ਹੂੰ। ਹਾਂਜੀ।
ਦੋਸ਼ੀ ਮਾਪੇ ਹੋ ਗਏ ਜਿਹੜੇ ਜਾ ਕੇ ਕਿਉਂ ਨਹੀਂ ਕਹਿੰਦੇ।
ਹੂੰ। ਹਾਂ।
ਮੇਰੇ ਨਾਲ ਵਾਪਰੀ ਸੀ, ਮੈਂ ਜਾ ਕੇ ਇੱਕ ਨਾਮੀ school ਦੇ ਵਿੱਚ ਇਹ ਗੱਲ ਕੀਤੀ ਸੀ ਕਿ ਤੁਸੀਂ ਕਿਉਂ ਰੋਕੋਗੇ ਪੰਜਾਬੀ ਬੋਲਣੋਂ?
ਹੂੰ। ਹਾਂਜੀ। ਕਿਉਂ ਰੋਕੋਗੇ ਪੰਜਾਬੀ ਬੋਲਣ?
ਉਹ ਸਿੱਧੇ ਹੋ ਗਏ, ਉਹਨਾਂ ਨੇ ਰੋਕਿਆ ਹੀ ਨਹੀਂ ਬਾਅਦ ਵਿੱਚ।
ਹੂੰ।
ਜਿਹੜੇ ਅੰਗਰੇਜ਼ੀ school ਆ ਨਾ, ਇਹਨਾਂ ਦੇ ਵਿੱਚ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਨੂੰ ਪੜ੍ਹਾਇਆ ਜਾ ਰਿਹਾ।
ਜੀ ਜੀ ਜੀ।
ਕੋਈ ਗੱਲ ਨਹੀਂ, ਪੜ੍ਹਾਉਂਦੇ ਤਾਂ ਹੈ ਨਾ, ਪਰ ਜੇ ਉਹ ਉੱਥੇ ਕਹਿ ਦਿੰਦੇ ਆ ਕਿ ਇੱਥੇ ਸਿਰਫ ਹਿੰਦੀ ਬੋਲੀ ਜਾਊ, ਕਿਉਂ ਬੋਲੀ ਜਾਊਗੀ?
ਰੌਲਾ ਇਹੀ ਹੈ ਨਾ ਜੀ, ਦੇਖੋ ਕਿਉਂ ਨਹੀਂ ਮੰਗਦੇ?
ਅਸੀਂ ਇਸ ਕਿਉਂ ਦਾ ਜਵਾਬ ਕਿਉਂ ਨਹੀਂ ਮੰਗਦੇ ਉਹਨਾਂ ਤੋਂ?
ਮੰਨ ਲਓ ਪੰਜਾਬੀ ਪੜ੍ਹਾਈ ਜਾਂਦੀ ਆ ਜਾਂ ਇੱਕ ਸਬਜੈਕਟ ਵਿਸ਼ਾ ਰਹਿ ਗਿਆ, ਪਰ ਜਦੋਂ ਬੱਚੇ ਨੇ ਆਪਸ ਵਿੱਚ ਗੱਲ ਕਰਨੀ ਆ, ਦੋਨੇ ਬੱਚੇ ਪੰਜਾਬ ਦੇ ਜੰਮੇ ਪਲੇ ਨੇ, ਉਹਨਾਂ ਦਾ ਪਿਛੋਕੜ ਪੰਜਾਬ ਨਾਲ ਰਲਦਾ, ਰਹਿਣ ਵਾਲੇ ਪੰਜਾਬ ਦੇ ਨੇ, ਹਨਾ। ਫਿਰ ਉਹਨਾਂ ਨੂੰ ਪੰਜਾਬੀ ਬੋਲਣ ਤੋਂ ਰੋਕ ਕੇ ਹਿੰਦੀ ਕਿਉਂ, ਜਾਂ ਹਿੰਦੀ ਜਾਂ ਇੰਗਲਿਸ਼ 'ਚ ਹੀ ਗੱਲ ਕਰੋ। ਠੀਕ ਆ, ਤੁਸੀਂ ਸਬਜੈਕਟ ਵਾਈਜ਼ ਸਾਰੀਆਂ ਭਾਸ਼ਾਵਾਂ, ਸਾਰੀਆਂ ਸਬਜੈਕਟ ਪੜ੍ਹਾਈ ਚੱਲੋ, ਪਰ ਜਿਹੜੀ ਆਪਸੀ ਗੱਲਬਾਤ ਆ ਫਿਰ ਉਸ ਪੰਜਾਬੀ 'ਚ।
ਇਹ ਜਿਹੜੇ school ਦੀ ਪ੍ਰਬੰਧਕ ਕਮੇਟੀਆਂ ਨਾ,
ਹਾਂਜੀ।
ਇਹ ਇਹਨਾਂ ਲਈ ਇੱਕ ਬੱਚੇ ਜਿਹੜੇ ਆ ਵਿਦਿਆਰਥੀ ਘੱਟ ਤੇ ਗਾਹਕ ਜ਼ਿਆਦੇ ਨੇ।
ਹੂੰ, ਲੁੱਟ ਦਾ ਕੰਮ ਕਹਿ ਲਓ 90।
ਉਹ ਕਹਿੰਦੇ ਅਸੀਂ ਹਿੰਦੀ ਬੋਲਾਂਗੇ, ਸ਼ਾਇਦ ਪਤਾ ਨਹੀਂ ਅਸੀਂ ਮਾਪਿਆਂ ਨੂੰ ਕਿੰਨਾ ਕੁ ਭਰਮਾ ਲਾਂਗੇ।
ਹੂੰ। ਜੀ।
ਇਹ ਗੱਲਾਂ ਇਹਦੇ ਵਿੱਚ ਆਉਂਦੀਆਂ। ਪਰ ਤੁਸੀਂ ਦੇਖੋ, ਦੁਨੀਆ ਦੇ ਹਰ ਵਿਗਿਆਨੀ ਇਹ ਕਹਿੰਦੇ ਆ ਕਿ ਜਿਹੜਾ ਬੱਚਾ ਆਪਣੀ ਮਾਤ ਭਾਸ਼ਾ ਸੋਚ ਸਕਦਾ ਨਾ, ਉਹ ਕਿਸੇ ਹੋਰ ਭਾਸ਼ਾ ਦੇ ਵਿੱਚ ਓਨੀ ਬਰੀਕੀ ਦੇ ਨਾਲ ਨਹੀਂ ਸੋਚਦਾ।
ਹੂੰ। ਹੂੰ, ਬਿਲਕੁਲ।
ਸਾਡੇ ਕੋਲੇ ਸਾਇੰਸ ਦੀ ਪੜ੍ਹਾਈ ਆ, ਚਲੋ ਅੰਗਰੇਜ਼ੀ 'ਚ ਆ, ਪਰ ਉਹਦੇ ਬਾਰੇ ਜਿਹੜਾ ਸੋਚਣਾ, ਮਾਹੌਲ ਤਾਂ ਉਹਦਾ ਪੰਜਾਬੀ ਆ।
ਹੂੰ। ਹੂੰ। ਜੀ ਜੀ। ਜੀ ਜੀ ਜੀ।
ਜਿੰਨਾ ਵਧੀਆ ਤਰੀਕੇ ਨਾਲ ਸੋਚੇਗਾ, ਜਿੰਨਾ ਵਧੀਆ ਤਰੀਕੇ ਨਾਲ ਉਹਨੂੰ ਲਿਖ ਸਕਦਾ, ਵਿਖਿਆਨ ਕਰ ਸਕਦਾ, ਉਹ ਦੂਜੀ ਭਾਸ਼ਾ ਵਿੱਚ ਨਹੀਂ ਸੋਚ ਸਕਦਾ।
ਹੂੰ। ਜੀ। ਨਹੀਂ ਸੋਚ ਸਕਦਾ। ਇਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕੁਦਰਤੀ ਚੀਜ਼ ਆ। ਆਪਾਂ ਠੀਕ ਆ, ਦੁਨੀਆ 'ਚ ਆ ਕੇ ਬੰਦਾ ਬਹੁਤ ਕੁਝ ਸਿੱਖਦਾ, ਬੜਾ ਵਿਚਰਦਾ, ਉਹਨੂੰ ਬੜੀ ਨੌਲੇਜ ਮਿਲਦੀ ਆ, ਪਰ ਕਿਤੇ ਕੁਛ ਨਾ ਕੁਛ ਤਾਂ ਜਿਹੜਾ ਕੁਦਰਤੀ ਤੌਰ 'ਤੇ ਆਪਦਾ ਖੂਨ ਜਾਂ ਆਪਦਾ ਪਿਛੋਕੜ, ਹੈ ਨਾ, ਉਹ ਵੀ ਚੀਜ਼ਾਂ ਹੁੰਦੀਆਂ ਨਾ। ਅਕਸਰ ਪੰਜਾਬੀ ਸਾਡਾ ਖੂਨ ਆ, ਸਾਡਾ ਪਿਛੋਕੜ, ਸਾਡਾ ਸੱਭਿਆਚਾਰ ਆ, ਸਾਡਾ ਪਿਛੋਕੜ ਆ।
ਨਹੀਂ, ਸਾਡੀ ਰਹਿਤਲ, ਹਾਂ, ਸਾਡੇ ਸੱਭਿਆਚਾਰ 'ਚ ਆ,
ਮੰਨ ਲਓ ਠੀਕ ਆ, ਆਪਾਂ ਦੁਨੀਆ 'ਚ ਵਿਚਰਦੇ ਜੋ ਮਰਜ਼ੀ ਸਿੱਖੀ ਜਾਈਏ, ਪਰ ਇੱਕ ਚੀਜ਼ ਜਿਹੜੀ ਅੰਦਰੋਂ ਪੈਦਾ ਹੋਣੀ ਆ, ਜਿਵੇਂ ਤੁਸੀਂ ਵਿਗਿਆਨ ਵਾਲੀ ਗੱਲ ਕਰ ਰਹੇ ਹੋ ਕਿ ਮੰਨ ਲਓ ਉਹ ਚੀਜ਼ ਸੋਚਣ, ਉਸ ਭਾਸ਼ਾ 'ਚ ਬੰਦਾ ਵੱਧ ਤਰੱਕੀ ਕਰ ਸਕਦਾ, ਵੱਧ ਖੋਜ ਕਰ ਸਕਦਾ।
ਹਾਂ, ਉਹ ਜ਼ਰੂਰੀ ਆ। ਹੁਣ ਕੁਝ ਪੰਜਾਬੀ ਪਿਆਰਿਆਂ ਨੇ ਨਾ ਇਹ ਬੜਾ ਜ਼ੋਰ ਲਾਇਆ ਸੀ, ਸਰਕਾਰ ਤਾਈਂ ਗੱਲ ਪਹੁੰਚਾਈ ਆ, ਤੇ ਇਹ ਚੰਗਾ ਇੱਕ ਸੰਕੇਤ ਮਿਲ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ +1 2 ਆ, 11ਵੀਂ 12ਵੀਂ ਦੇ ਵਿੱਚ ਵਿਗਿਆਨ ਦੀ ਪੜ੍ਹਾਈ ਪੰਜਾਬੀ ਵਿੱਚ ਕੀਤੀ ਜਾਏਗੀ।
ਜੀ। ਹੂੰ। ਜੀ। ਹੂੰ, ਬਿਲਕੁਲ।
ਅੰਗਰੇਜ਼ਾਂ ਨੇ ਜਦੋਂ ਨਾ ਇੱਥੇ ਕਬਜ਼ਾ ਕਰ ਲਿਆ ਸੀ ਪੰਜਾਬ ਤੇ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬੀ ਸਿੱਖਣੀ ਸ਼ੁਰੂ ਕੀਤੀ ਸੀ।
ਜੀ, ਹੂੰ, ਬਿਲਕੁਲ।
ਕਿਉਂਕਿ ਉਹ ਚਾਹੁੰਦੇ ਸੀ ਕਿ ਇਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਸਮਝੀਏ, ਇਹਨਾਂ ਨਾਲ ਵਿਚਰਾਂਗੇ ਤਾਂ ਇਹਨਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਵੀ ਪਤਾ ਲੱਗੂਗਾ।
ਬਿਲਕੁਲ ਬਿਲਕੁਲ। ਹੂੰ, ਸਹੀ ਹੈ।
ਤੇ ਸਾਡੇ ਲੋਕ ਇਹ ਤੋਂ ਦੂਰ ਜਾ ਰਹੇ ਆ।
ਹੂੰ, ਬਿਲਕੁਲ ਜੀ।
ਸਮਾਜ ਦੇ ਵਿੱਚ ਪਾੜਾ ਕਿਉਂ ਵੱਧ ਰਿਹਾ, ਕਿਉਂ ਕਤਲ, ਨਸ਼ੇ, ਕਿੰਨੇ ਜੁਰਮ ਹੋ ਰਹੇ ਨੇ?
ਹੂੰ ਜੀ।
ਇਹਨਾਂ ਦਾ ਕਾਰਨ ਵੀ ਇਹ ਆ ਕਿ ਅਸੀਂ ਆਪਣੀ ਜੜ੍ਹ ਨਾਲੋਂ ਟੁੱਟੇ ਹੋਏ ਆ। ਜਦੋਂ ਇੱਕ ਬੱਚਾ ਜਿਹਦੇ ਵਿੱਚ ਵੱਡਾ ਹੁੰਦਾ, ਮਨੋਵਿਗਿਆਨਕ ਪੱਖ ਤੋਂ ਉਹ ਆਪਣੇ ਪਰਿਵਾਰ ਨਾਲੋਂ ਪਾਸੇ ਹੋ ਰਿਹਾ, ਬੋਲੀ ਦੀ ਸਾਂਝ ਘਟ ਗਈ ਜਦੋਂ, ਤਾਂ ਉਹ ਕੀ ਕਰੂਗਾ?
ਹੂੰ ਹੂੰ ਹੂੰ, ਬਿਲਕੁਲ ਜੀ, ਬਿਲਕੁਲ ਜੀ। ਹੂੰ ਹੂੰ,
ਇਕੱਲਤਾ ਦਾ ਸ਼ਿਕਾਰ ਹੋਊਗਾ ਤਾਂ ਉਹ ਕਿਸੇ ਬੁਰੇ ਪਾਸੇ ਜਾਊਗਾ।
ਬਿਲਕੁਲ ਜੀ, ਬਿਲਕੁਲ
ਸੋ ਜਿਹੜੀ ਬੋਲੀ ਹੈ ਨਾ, ਮਾਂ ਬੋਲੀ ਖਾਸ ਕਰਕੇ, ਉਹ ਤੁਹਾਨੂੰ ਤੁਹਾਡੇ ਪਰਿਵਾਰ ਨਾਲ ਜੋੜਦੀ ਹੈ, ਤੁਹਾਡੇ ਸਮਾਜ ਨਾਲ ਜੋੜਦੀ ਹੈ।
ਬਿਲਕੁਲ। ਸਮਾਜ ਨਾਲ।
ਇਹ ਗੱਲਾਂ ਸੋਚਣ ਤੇ ਵਿਚਾਰਨ ਦੀ ਲੋੜ ਆ।